ਪਤਰਾਲੇ ਪਿੰਡ ਵਾਲਿਓ, ਮੋਰਚੇ 'ਚ ਬਈ ਜਾਂਦੇ ਹੁੰਦੇ ਹੋ? ਕਿੰਨਾ ਕੁ ਨਗਰ ਜਾਂਦਾ? ਥੋੜੇ ਜਾਂਦੇ ਹੋ? ਆਬਾਦੀ ਦਾ ਬਹੁਤ ਜ਼ਿਆਦਾ ਹੈ, ਦਸ ਹਜ਼ਾਰ ਦੀ ਆਬਾਦੀ ਹੋਣੀ ਹੈ ਪਿੰਡ 'ਚ, ਪਰ ਉਸ ਹਿਸਾਬ ਨਾਲ ਗਿਣਤੀ ਘੱਟ ਹੈ। ਸੋ ਮੋਰਚਿਆਂ ਦੇ ਵਿੱਚ ਜਾਣਾ, ਜੇ ਸਾਨੂੰ ਇਹ ਲੱਗਦਾ, ਕਈ ਵਾਰੀ ਅਸੀਂ ਇਹ ਸਮਝ ਲੈਂਦੇ ਹਾਂ ਵੀ ਯਾਰ ਲੜਾਈ ਪਤਾ ਨਹੀਂ ਇਕੱਲੇ ਕਿਸਾਨਾਂ ਦੀ ਆ ਜਾਂ ਮਜ਼ਦੂਰਾਂ ਦੀ ਆ ਜਾਂ ਫਸਲਾਂ ਦੇ ਭਾਅ ਵਧਾਉਣ ਲਈ ਬੈਠੇ ਨੇ ਜਾਂ ਸਵਾਮੀਨਾਥਨ ਰਿਪੋਰਟਾਂ ਨੂੰ ਲਾਗੂ ਕਰਾਉਣ ਲਈ ਬੈਠੇ ਨੇ। ਲੜਾਈ ਇਹ ਦੁਨੀਆ ਦੇ ਵਿੱਚ ਇਕੱਲਾ ਪੰਜਾਬ ਨਹੀਂ ਲੜ ਰਿਹਾ, ਦੁਨੀਆ ਦੇ ਵੱਡੇ ਵੱਡੇ ਦੇਸ਼ ਨੇ ਜਿਹੜੇ England, Germany, Belgium, France, Spain, ਉਹ ਦੇਸ਼ ਵੀ ਸੜਕਾਂ ਤੇ। ਹੁਣ ਤੁਸੀਂ ਕਹੋਗੇ ਵੀ ਉਹਨਾਂ ਨੂੰ ਕੀ ਲੋੜ ਪੈ ਗਈ, ਪੂਰੀ ਦੁਨੀਆ ਉੱਠ ਕੇ ਸੜਕਾਂ ਤੇ ਆ ਗਈ। ਇਹ ਆਈ ਕਿਹਦੇ ਖਿਲਾਫ ਹੈ? ਉਹ ਧਿਰ ਦੇ ਖਿਲਾਫ ਆਈ ਹੈ ਜਿਹੜੀ ਧਿਰ ਲਗਾਤਾਰ ਕਈ ਸਾਲਾਂ ਤੋਂ ਲੈ ਕੇ ਯਤਨਸ਼ੀਲ ਹੈ ਕਿ ਪੂਰੀ ਦੁਨੀਆ ਦੇ ਉੱਤੇ ਅਸੀਂ ਕਬਜ਼ਾ ਕਰਨਾ, ਪੂਰੀ ਦੁਨੀਆ ਦੀ ਮਨੁੱਖਤਾ ਨੂੰ ਅਸੀਂ ਮੁੱਠੀ ਵਿੱਚ ਕੈਦ ਕਰਨਾ, ਪੂਰੀ ਦੁਨੀਆ ਦੇ ਭੋਜਨ ਤੇ, ਪਾਣੀ ਤੇ, ਧਰਤੀ ਤੇ ਕਬਜ਼ਾ ਸਾਡਾ ਹੋਣਾ ਚਾਹੀਦਾ। ਅਸੀਂ ਤੈਅ ਕਰਾਂਗੇ ਦੁਨੀਆ ਕੀ ਖਾਊਗੀ, ਕੀ ਪੀਊਗੀ, ਕੀ ਪਹਿਨੂਗੀ। ਉਹ ਕਹਿੰਦੇ ਅਸੀਂ ਤੈਅ ਕਰਾਂਗੇ ਕਿ ਕਦੋਂ ਮੀਂਹ ਪਵਾਉਣਾ, ਕਦੋਂ ਸੋਕਾ ਲਿਆਉਣਾ, ਕਦੋਂ ਗੜੇ ਪਾਉਣੇ। ਯਾਨੀ ਧਰਤੀ ਤੇ ਵੀ, ਅਸਮਾਨ ਤੇ ਵੀ, ਹਵਾ ਤੇ ਵੀ, ਭੋਜਨ ਤੇ ਵੀ, ਪਾਣੀ ਤੇ ਵੀ, ਤੁਹਾਡੇ ਸਾਹ ਲੈਣ ਤੇ ਵੀ, ਤੁਹਾਡੇ ਸੋਚਣ ਤੇ ਵੀ, ਤੁਹਾਡੇ ਪਹਿਰਾਵੇ ਤੇ ਵੀ, ਤੁਹਾਡੇ ਖਾਣ ਪੀਣ ਤੇ ਵੀ ਉਹ ਕਹਿੰਦੇ ਅਸੀਂ ਕਬਜ਼ਾ ਕਰਨਾ। ਮੀਂਹ ਆ ਜਿਹੜੇ, ਕਦੇ ਸੋਚਿਆ ਵੀ ਮੀਂਹ ਨਕਲੀ ਪਵਾਏ ਜਾ ਸਕਦੇ ਆ? ਚੀਨ ਨੇ ਪੰਜਾਹ ਸਾਲ ਪਹਿਲਾਂ ਮੀਂਹ ਪਵਾ ਲਿਆ ਸੀ, ਪੰਜਾਹ ਸਾਲ। ਹੁਣ ਤਾਂ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ। ਦੁਬਈ ਦੇ ਵਿੱਚ ਵੀਹ ਸਾਲ ਮੀਂਹ ਨਹੀਂ ਪਿਆ, ਬੂੰਦ ਨਹੀਂ ਡਿੱਗੀ ਕਦੇ, ਤਿੰਨ ਸਾਲ ਤੋਂ ਹੜ੍ਹ ਆਈ ਜਾਂਦੇ ਜਿਹੜੇ ਵੀਡੀਓ ਦੇਖਦੇ ਹੋ ਦੁਬਈ। ਆਸਮਾਨ ਦੇ ਵਿੱਚ ਇੱਕ ਜਹਾਜ਼ ਉੱਡੇ ਫਿਰਦੇ ਹੁੰਦੇ, ਮਗਰ ਧੂੰਆਂ ਛੱਡਦੇ, ਲੀਰੀ ਬਣ ਧੂਏ, ਉਹ ਕੈਮੀਕਲ ਛਿੜਕ ਕੇ ਨਕਲੀ ਬੱਦਲ ਤਿਆਰ ਕਰਕੇ ਮੀਂਹ ਪਵਾ ਸਕਦੇ। ਕਰੋਨਾ ਆਇਆ, ਕਰੋਨੇ ਦੇ ਵਿੱਚ ਉਹਨਾਂ ਨੇ ਤੁਹਾਡੇ ਤੁਹਾਨੂੰ ਡਰਾ ਕੇ ਟੀਕੇ ਲਾ ਦਿੱਤੇ।
ਕਰੋਨੇ ਵੇਲੇ ਅਸੀਂ ਬਹੁਤ ਰੌਲਾ ਪਾਇਆ, ਮੈਂ ਟੀਕੇ ਨਾ ਲਵਾਓ। ਡਾਕਟਰ ਅਮਰ ਸਿੰਘ ਆਜ਼ਾਦ ਡਬਲ ਐਮ ਡੀ ਬੰਦਾ, ਉਹਨੇ ਦੁਨੀਆ 'ਚ ਪ੍ਰਚਾਰ ਕੀਤਾ, ਪਿੱਛੇ ਜਿਹੇ ਮੌਤ ਹੋ ਗਈ, ਵੀ ਕਰੋਨੇ ਦੀ ਵੈਕਸੀਨ ਨਾ ਲਵਾਓ, ਇਹ ਨੁਕਸਾਨ ਕਰੂਗੀ। ਆਪਾਂ ਨੂੰ ਡਰਾ ਕੇ ਕਹਿੰਦਾ ਤੁਹਾਡੇ ਪਾਸਪੋਰਟ ਨਹੀਂ ਬਣਨੇ, ਤੁਹਾਡੇ ਆਧਾਰ ਕਾਰਡ ਨਹੀਂ ਬਣਨੇ, ਤੁਹਾਡੀ ਵੋਟ ਨਹੀਂ ਬਣਨੀ, ਤੁਹਾਡੀ ਲਿਮਟ ਨਹੀਂ ਵੱਜਣੀ ਜੇ ਨਾ ਤੁਸੀਂ ਟੀਕਾ ਲਵਾਇਆ। ਆਪਾਂ ਲਵਾ ਲਏ। ਅੱਜ ਕੱਲ੍ਹ ਅਚਾਨਕ ਮੌਤਾਂ ਹੁੰਦੀਆਂ ਜਿਹਨੂੰ ਸਡਨ ਡੈਥ ਬੋਲਦੇ ਆ। ਵੀਹ ਸਾਲ ਦੇ, ਤੀਹ ਸਾਲ ਦੇ, ਚਾਲੀ ਸਾਲ ਦੇ ਮੁੰਡੇ ਨੂੰ ਅਟੈਕ ਆ ਜਾਂਦਾ। ਇਹ ਉਹ ਟੀਕਿਆਂ ਦੀ ਵੈਕਸੀਨ ਕਰਕੇ ਆ। ਕਹਿੰਦੇ ਉਹ ਕਹਿੰਦੇ ਅਸੀਂ ਤੈਅ ਕਰਾਂਗੇ ਦੁਨੀਆ ਦੇ ਉੱਤੇ ਕਿੰਨੀ ਆਬਾਦੀ ਰੱਖਣੀ ਹੈ, ਕਿੰਨੇ ਬੰਦੇ ਮਾਰਨੇ ਆ, ਕਿੰਨੇ ਜਿਉਂਦੇ ਰੱਖਣੇ ਆ। ਡਬਲਯੂ ਟੀ ਓ ਦੇ ਸਮਝੌਤੇ, ਗੈਟ ਦੇ ਸਮਝੌਤੇ, ਨਿਊ ਵਰਲਡ ਆਰਡਰ ਦੀਆਂ ਨੀਤੀਆਂ। ਹੁਣ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਕੀ ਕਹਿੰਦੀਆਂ ਨੇ ਕਿ ਪੂਰੀ ਦੁਨੀਆ ਦੀ ਅਸੀਂ ਕਰੰਸੀ ਇੱਕ ਕਰ ਦੇਣੀ ਹੈ। ਕਿਸੇ ਜੇਬ 'ਚ ਮੈਂ ਤੇਰੇ ਕੋਲ ਪੈਸਾ ਹੈ, ਕੋਈ ਇੱਥੇ ਕਰ ਲੈ, ਤੈਨੂੰ ਨਾ ਜੇਬ 'ਚ ਸੌ, ਪੰਜਾਹ, ਵੀਹ, ਦੋ ਸੌ ਜਿੰਨੇ ਦਾ ਨੋਟ ਹੈ ਕੱਢ। ਇਹ ਕਾਗਜ਼ ਆ ਬਈ, ਇਹ ਸੌ ਰੁਪਈਆ ਹੈ। ਇਹਨੂੰ ਭਾਰਤ ਦੇ ਵਿੱਚ ਰੁਪਈਆ ਕਹਿੰਦੇ ਆ, ਇੰਗਲੈਂਡ 'ਚ ਪਾਉਂਡ ਕਹਿੰਦੇ ਆ, ਯੂਰਪ ਦੇ ਵਿੱਚ ਯੂਰੋ ਕਹਿੰਦੇ ਆ, ਦੁਬਈ 'ਚ ਦਰਾਮ ਕਹਿੰਦੇ ਆ, ਬੰਗਲਾਦੇਸ਼ ਟਕਾ ਕਹਿੰਦੇ ਆ, ਕੈਨੇਡਾ, ਅਮਰੀਕਾ ਇਹਨੂੰ ਡਾਲਰ ਕਹਿੰਦਾ। ਹਾਂ, ਇਹ ਕਾਗਜ਼ ਹੀ ਆ ਪੂਰੀ ਦੁਨੀਆ 'ਚ। ਕਦੇ ਕਾਗਜ਼ ਥੋੜਾ ਨਰਮ ਹੈ, ਕਦੇ ਵਧੀਆ। ਉਹ ਕਹਿੰਦੇ ਇਹ ਕਾਗਜ਼ ਪੂਰੀ ਦੁਨੀਆ 'ਚ ਬੰਦ ਕਰ ਦੇਣਾ ਤੇ ਕਰੰਸੀ ਅਸੀਂ ਡਿਜੀਟਲ ਕਰ ਦੇਣੀ ਹੈ। ਡਿਜੀਟਲ ਕਰੰਸੀ ਤੋਂ ਭਾਵ ਅਸੀਂ ਸਾਰਾ ਰੁਪਈਆ ਮੋਬਾਈਲਾਂ 'ਚ ਦੇ ਆਉਣਾ। ਨਿਊ ਵਰਲਡ ਆਰਡਰ ਦੀ ਨੀਤੀ ਦੇ ਤੁਸੀਂ ਇਸ ਜਾਲ 'ਚ ਫਸ ਚੁੱਕੇ ਹੋ। ਤੁਸੀਂ ਹੁਣ ਇਸ ਵੇਲੇ ਜਾਂਦੇ ਹੋ ਆਪਣਾ ਡੀਜ਼ਲ ਲੈਣ, ਪੈਟਰੋਲ ਪਵਾਉਣ, ਦੁਕਾਨ ਤੇ ਸਮਾਨ ਲੈਣ ਜਾਂਦੇ ਹੋ, ਕੋਈ ਲੀੜਾ ਕੱਪੜਾ ਲੈਣ ਜਾਂਦੇ ਹੋ, ਤਾਂ ਤੁਸੀਂ ਆਪਣੇ ਪੈਸੇ ਮੋਬਾਈਲਾਂ ਰਾਹੀਂ ਕਰਾਉਣ ਲੱਗ ਗਏ। ਲੱਗ ਨਹੀਂ ਬਈ? ਸਕੈਨਰ ਦੇ ਅੱਗੇ ਆਪਾਂ ਫੋਨ ਕਰ ਦਿੰਦੇ ਆ ਤਾਂ ਪੈਸੇ ਕੱਟੇ ਜਾਂਦੇ ਆ। ਆਸਟ੍ਰੇਲੀਆ ਸਰਕਾਰ ਨੇ ਐਲਾਨ ਕਰਤਾ ਕਿ ਸਾਡੇ ਸੱਤ ਪਰਸੈਂਟ ਲੋਕ ਆਹ ਕਾਗਜ਼ ਵਰਤਦੇ ਆ, ਤਰਾਨਵੇਂ ਪਰਸੈਂਟ ਲੋਕ ਸਾਡੇ ਜਿਹੜੀ ਕਰੰਸੀ ਹੈ ਉਹ ਮੋਬਾਈਲਾਂ 'ਚ ਵਰਤਣ ਲੱਗ ਗਏ। ਅਸੀਂ ਜਦੋਂ ਦੋ ਢਾਈ ਮਹੀਨਿਆਂ ਤੱਕ ਹੌਲੀ ਹੌਲੀ ਸਾਰੇ ਲੋਕਾਂ ਨੇ ਆ ਲੋਕਾਂ ਨੇ ਆ ਕਾਗਜ਼ ਵਰਤਣਾ ਛੱਡਤਾ, ਅਸੀਂ ਸਾਰੀ ਕਰੰਸੀ ਇਹ ਬੰਦ ਕਰ ਦੇਣੀ ਹੈ, ਕਾਗਜ਼ ਤੇ ਇਹਦੇ ਵਿੱਚ ਲਿਆਉਣੇ। ਹੁਣ ਇਹ ਸੌ ਰੁਪਈਆ ਬਈ ਇਹਦਾ ਮਾਲਕ ਕੌਣ ਆ?
ਇਹ ਬਾਈ ਦੇ ਕੋਲੋਂ ਮੈਂ ਫੜਿਆ, ਇਹਦਾ ਇਹਦਾ ਮਾਲਕ ਇਹ ਹੈ, ਕੰਟਰੋਲ ਵੀ ਇਹਦੇ ਕੋਲ ਆ, ਮਾਲਕ ਵੀ ਇਹ ਆ, ਜੇਬ 'ਚ ਵੀ ਇਹਦੇ ਆ। ਇਹਦਾ ਜੀ ਕੀਤਾ ਸੌ ਰੁਪਏ ਦੀ ਬੋਤਲ ਪੀ ਲੂ, ਜੀ ਕੀਤਾ ਜੂਸ ਪੀ ਲੂ, ਜੀ ਕੀਤਾ ਦੁੱਧ ਪੀ ਲੂ। ਇਹਦਾ ਮਨ ਕੀਤਾ ਇਹ ਸੌ ਰੁਪਏ ਦੀ ਜਿਹੜੀ ਮਰਜ਼ੀ ਇਹਦੀ ਦਿਲ ਦੇ ਵਿੱਚ ਆਈ ਗੱਲ ਉਹ ਖਰੀਦ ਸਕਦਾ, ਉਹ ਪੀ ਸਕਦਾ, ਉਹ ਖਾ ਸਕਦਾ। ਜਦੋਂ ਇਹ ਨੋਟ ਬੰਦ ਹੋ ਗਿਆ, ਸਾਰੀ ਕਰੰਸੀ ਡਿਜੀਟਲ ਹੋ ਗਈ ਤੇ ਇਹ ਮੋਬਾਈਲਾਂ 'ਚ ਆ ਗਈ। ਜਦੋਂ ਮੋਬਾਈਲ ਦੇ ਵਿੱਚ ਆ ਗਈ, ਇਹਦੇ ਕੋਲ ਕਾਜ ਕੰਟਰੋਲ ਕਿਹਦੇ ਕੋਲ ਹੋਊਗਾ ਫਿਰ? ਤੁਹਾਡੀਆਂ ਜੇਬਾਂ 'ਚ ਮੋਬਾਈਲ ਹੈ, ਕੰਟਰੋਲ ਤੁਹਾਡੇ ਕੋਲ ਹੈ। ਜਦੋਂ ਮਰਜ਼ੀ ਚਾਹਣ ਨੈੱਟ ਬੰਦ ਕਰ ਦਿੰਦੇ ਆ। ਇਹ ਰਬੜ ਦਾ ਖੋਖਾ, ਇਹਦੀ ਕੋਈ ਕੀਮਤ ਨਹੀਂ ਹੈ, ਡੱਬਾ ਰਬੜ ਦਾ, ਇਹ ਪੰਜ ਪੈਸਿਆਂ ਦਾ ਨਹੀਂ ਰਹਿੰਦਾ, ਨਾ ਇਹ ਕਿਸੇ ਕੰਮ ਦਾ। ਤੁਹਾਡੇ ਬੈਂਕਾਂ ਦੇ ਖਾਤੇ, ਤੁਹਾਡੇ ਆਧਾਰ ਕਾਰਡ, ਤੁਹਾਡੇ ਰਾਸ਼ਨ ਕਾਰਡ, ਤੁਹਾਡੇ ਪੈਨ ਕਾਰਡ, ਤੁਹਾਡੀਆਂ ਜ਼ਮੀਨਾਂ ਦੇ ਨੰਬਰ, ਤੁਹਾਡੇ ਮੋਬਾਈਲ ਨੰਬਰ ਲਿੰਕ ਕਰਕੇ ਜੋੜ ਦਿੱਤੇ ਗਏ ਆ। ਪਤਾ ਤੁਹਾਨੂੰ? ਜਦੋਂ ਸਾਰੀ ਕਰੰਸੀ ਆ ਬੰਦ ਹੋ ਗਈ, ਨੋਟ ਆਸਟ੍ਰੇਲੀਆ ਦੇ ਵਿੱਚ ਦੋ ਚਾਰ ਮਹੀਨਿਆਂ ਨੂੰ ਬੰਦ ਹੋ ਜਾਣਗੇ, ਭਾਰਤ ਦੇ ਵਿੱਚ ਦੋ ਸਾਲ ਨੂੰ ਬੰਦ ਹੋ ਜਾਣਗੇ। ਤੁਹਾਨੂੰ ਲੱਗਦਾ ਬਹੁਤ ਵਧੀਆ ਗੱਲ ਹੋ ਗਈ, ਨਾ ਪੈਸੇ ਡਿੱਗਣ ਦਾ ਡਰ, ਨਾ ਖੁੱਲੇ ਕਰਾਉਣ ਦਾ ਚੱਕਰ। ਵੀਹ ਰੁਪਏ ਦਾ ਸਮਾਨ ਲਿਆ, ਵੀਹ ਕਟਾ ਦਿਓ, ਪੰਜਾਹ ਦਾ ਲਿਆ, ਪੰਜਾਹ ਕਟਾ ਦਿਓ, ਸੌ ਦਾ ਲਿਆ, ਸੌ ਕਟਾ ਦਿਓ। ਪਰ ਜਦੋਂ ਇਹ ਸਾਰੀ ਕਰੰਸੀ, ਸਾਰਾ ਪੈਸਾ, ਤੁਸੀਂ ਕੋਈ ਫਸਲ ਵੇਚੀ, ਉਹ ਵੀ ਇਹਦੇ ਚ ਆਇਆ ਕਰਨਗੇ ਪੈਸੇ, ਮਜ਼ਦੂਰੀ ਕੀਤੀ, ਉਹ ਵੀ ਪੈਸੇ ਇਹਦੇ ਚ ਆਇਆ ਕਰਨਗੇ। ਤੁਸੀਂ ਕੋਈ ਦੁਕਾਨ ਕਰਦੇ ਹੋ, ਸਮਾਨ ਵੇਚਦੇ ਹੋ, ਉਹ ਵੀ ਪੈਸੇ ਇਹਦੇ ਚ ਆਇਆ ਕਰਨਗੇ। ਨੌਕਰੀ ਕਰਦੇ ਹੋ, ਉਹ ਵੀ ਤਨਖਾਹ ਇਹਦੇ ਚ ਆਇਆ ਕਰੂਗੀ। ਜਦੋਂ ਸਾਰੀ ਤਨਖਾਹ ਇਹਦੇ ਚ ਆ ਗਈ, ਪੈਸੇ ਆ ਗਏ ਤੁਹਾਡੇ, ਕਰੰਸੀ ਇਹ ਚ ਆ ਗਈ, ਫਸਲਾਂ ਦੀ ਕੀਮਤ ਜਿਹੜੀ ਤੁਹਾਡੀ ਕੀਮਤ ਆ ਉਹ ਇਹ ਚ ਆ ਗਈ ਰੁਪਈਏ, ਤਾਂ ਤੁਸੀਂ ਉਸ ਤੋਂ ਬਾਅਦ ਜਾਓਗੇ ਬਾਜ਼ਾਰ। ਤੁਹਾਡਾ ਦਿਲ ਕੀਤਾ ਵੀ ਕੁੜਤਾ ਪਜਾਮਾ ਲੈਣਾ, ਦੁਕਾਨ ਤੇ ਗਏ, ਥਾਂ ਤੇ ਕੁੜਤਾ ਪਜਾਮਾ ਪੜਵਾਇਆ, ਤੁਸੀਂ ਸਕੈਨਰ ਦੇ ਅੱਗੇ ਮੋਬਾਈਲ ਕੀਤਾ, ਟੁੱਕ ਜੇ ਦੇ ਅੱਗੇ, ਕਾਰਡ ਜੇ ਦੇ ਅੱਗੇ ਪੈਸੇ ਕਟਾਉਣੇ ਚਾਹੇ, ਇਹਦੇ ਲਿਖਿਆ ਆ ਜਾ ਕਰੂਗੇ, ਪੈਸੇ ਟ੍ਰਾਂਸਫਰ ਨਹੀਂ ਹੋ ਸਕਦੇ। ਨਾਲ ਹੀ ਦੁਕਾਨ ਹੋਊ ਦੂਜੇ ਪਾਸੇ, ਉਹ ਕੰਪਨੀਆਂ ਦੀ, ਉਹ ਅੰਬਾਨੀਆਂ ਅਡਾਨੀਆਂ ਦੀ, ਉਹਨਾਂ ਦਾ ਬ੍ਰਾਂਡ ਹੋਊਗਾ ਕੱਪੜਾ। ਤੁਸੀਂ ਕੁੜਤਾ ਪਜਾਮਾ ਆਪਣੀ ਮਰਜ਼ੀ ਨਾਲ ਨਹੀਂ ਖਰੀਦ ਸਕਦੇ, ਉਹਨਾਂ ਦਾ ਬ੍ਰਾਂਡ ਖਰੀਦ ਸਕਦੇ, ਉੱਥੇ ਪੈਸੇ ਟ੍ਰਾਂਸਫਰ ਹੋ ਜਾਣਗੇ। ਤੁਸੀਂ ਬਾਜ਼ਾਰ ਗਏ, ਮਨ ਕੀਤਾ ਜੂਸ ਪੀਣਾ, ਜੂਸ ਪੀ ਲਿਆ, ਮੋਬਾਈਲ ਅੱਗੇ ਕੀਤਾ, ਇਹਦੇ ਵਿੱਚੋਂ ਲਿਖਿਆ ਆ ਜਾਊਗਾ ਪੈਸੇ ਨਹੀਂ ਟ੍ਰਾਂਸਫਰ ਹੋਣੇ। ਨਾਲ ਦੁਕਾਨ ਆ ਪੀਜ਼ੇ ਬਰਗਰਾਂ ਦੀ, ਉੱਥੇ ਜਾ ਕੇ ਆਪਣਾ ਖਾ ਪੀ ਸਕਦੇ ਹੋ, ਉੱਥੇ ਪੈਸੇ ਟ੍ਰਾਂਸਫਰ ਹੋ ਜਾਣਗੇ। ਜਦ ਤੁਸੀਂ ਕੀ ਖਾਓਗੇ, ਕੀ ਪੀਓਗੇ, ਕੀ ਪਹਿਨੋਗੇ, ਇਹ ਉਹ ਤੈਅ ਕਰਨਗੇ।
ਉਦੋਂ ਬਾਅਦ ਤੁਸੀਂ ਪਿੰਡ ਚ ਆਓਗੇ ਪਥਰਾਲੇ ਖੜੀ ਬਾਈ ਵੀ ਇਹ ਤਾਂ ਗਲਤ ਗੱਲ ਹੈ ਯਾਰ, ਨਾ ਮਰਜ਼ੀ ਖਾ ਸਕਦੇ ਆ, ਨਾ ਪੀ ਸਕਦੇ ਆ, ਨਾ ਪਹਿਨ ਸਕਦੇ ਆ। ਚੱਕੋ ਚੱਕੋ ਝੰਡੇ, ਭਰੋ ਟਰਾਲੀਆਂ, ਜਾਮ ਲਾਵਾਂਗੇ ਸੜਕਾਂ ਤੇ। ਪਥਰਾਲੇ ਪਿੰਡ ਵਾਲੇ ਜਾਣਗੇ ਜਾਮ ਲਾਉਣ, ਸੀਆਈਡੀ ਨੇ ਆਉਣਾ, ਪਥਰਾਲੇ ਪਿੰਡ 'ਚ ਪਤਾ ਕਰਨਾ ਪਥਰਾਲੇ ਪਿੰਡ ਦੇ ਫਲਾਣੇ ਫਲਾਣੇ ਬੰਦੇ ਜੀਤੇ ਵਰਗੇ, ਦਰਸ਼ਨ ਵਰਗੇ, ਮੱਘਰ ਵਰਗੇ, ਬਿੱਕਰ ਵਰਗੇ ਆਹ ਬੰਦੇ ਗਏ ਆ, ਇਹਨਾਂ ਦੇ ਖਾਤੇ ਬੰਦ ਕਰ ਦਿਓ। ਕੰਟਰੋਲ ਉਹਨਾਂ ਕੋਲੇ ਆ, ਪੈਸਾ ਸਾਰਾ ਕਰੰਸੀ ਇਹਦੇ 'ਚ ਆ ਜਾਣੀ ਹੈ, ਖਾਤੇ ਬੰਦ ਹੋ ਜਾਣੇ ਆ। ਤੁਸੀਂ ਮੰਨ ਲਓ ਚੀਕਾਂ ਵੀ ਅਸੀਂ ਤਾਂ ਤੁਹਾਡੇ ਮੁਤਾਬਕ ਹੀ ਖਾ ਪੀ ਲਾਂਗੇ, ਤੁਹਾਡੇ ਮੁਤਾਬਕ ਪਹਿਨ ਲਾਂਗੇ, ਕੱਪੜਾ ਜਿਹੜਾ ਕਹੋਗੇ ਉਹ ਪਾ ਲਾਂਗੇ, ਸਾਡੇ ਖਾਤੇ 'ਚ ਲਾ ਦਿਓ। ਇਹਨੂੰ ਨਿਊ ਵਰਲਡ ਆਰਡਰ ਦੀ ਨੀਤੀ ਕਹਿੰਦੇ, ਜਿਹਦੇ ਖਿਲਾਫ ਪੂਰੀ ਦੁਨੀਆ ਸੜਕਾਂ ਤੇ। ਤੁਸੀਂ ਹੁਣ ਤੱਕ ਇਹਨਾਂ ਨੀਤੀਆਂ ਦੇ ਵਿੱਚ ਕਿਉਂ ਨਹੀਂ ਫਸੇ? ਅੱਜ ਤੋਂ ਵੀਹ ਸਾਲ ਪਹਿਲਾਂ ਬੈਂਕਾਂ ਆਈਆਂ, ਪੰਜਾਂ ਕਿੱਲਿਆਂ ਦੇ ਉੱਤੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਲਿਮਟਾਂ ਦੇ ਲੋਨ ਦਿੱਤੇ ਉਹਨਾਂ ਨੇ। ਕੀ ਬੈਂਕ ਕਮਲਾ ਨੂੰ ਨਹੀਂ ਪਤਾ ਵੀ ਪੰਦਰਾਂ ਲੱਖ ਰੁਪਇਆ ਪੰਜਾਂ ਕਿੱਲਿਆਂ ਵਾਲਾ ਤਾਂ ਵਿਆਜ ਨਹੀਂ ਮੁੜਦਾ, ਮੂਲ ਕਿੱਥੋਂ ਮੋੜ ਦੂ? ਉਹਨੂੰ ਪਤਾ ਇਹ ਮੁੜਦੇ ਨਹੀਂ ਪੈਸੇ, ਜ਼ਮੀਨਾਂ ਦੱਬ ਲਾਂਗੇ। ਤੁਸੀਂ ਯੂਨੀਅਨਾਂ ਬਣਾ ਲਈਆਂ, ਬੈਂਕਾਂ ਦੇ ਅਧਿਕਾਰੀ ਪਿੰਡਾਂ 'ਚ ਆਏ, ਤੁਸੀਂ ਉਹਨਾਂ ਦਾ ਵਿਰੋਧ ਕੀਤਾ, ਉਹ ਪਿੱਛੇ ਹਟ ਗਏ। ਵੀਹ ਸੌ ਉੱਨੀ ਦੇ ਵਿੱਚੋਂ ਕਾਲੇ ਕਾਨੂੰਨ ਲਿਆਏ ਤੇ ਤੇਰਾਂ ਮਹੀਨੇ ਦਿੱਲੀ ਬੈਠੇ ਕਾਨੂੰਨ ਰੱਦ ਕਰਾ ਕੇ ਪਿੱਛੇ ਹਟ ਗਏ। ਹੁਣ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਲੈ ਕੇ ਕਿਹੜੇ ਢੰਗ ਨਾਲ ਫੇਰ ਆ ਚੁੱਕੇ। ਇਸ ਕਰਕੇ ਕਹਿਣਾ ਲੜਾਈ ਤੁਹਾਡੀ ਸਾਰਿਆਂ ਦੀ ਹੈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਹੈ, ਤੇ ਨਹੀਂ ਤਾਂ ਤੁਹਾਨੂੰ ਤੁਹਾਡੇ ਮੁਤਾਬਕ ਜਿਹੜੀ ਤੁਸੀਂ ਚੱਲਣ ਦੀ ਗੱਲ ਕਰਦੇ ਹੋ, ਅਸੀਂ ਆਪਣੀ ਆਜ਼ਾਦੀ ਨਾਲ ਖਾਵਾਂਗੇ, ਪੀਵਾਂਗੇ, ਪਹਿਨਾਂਗੇ, ਉਹ ਭੁੱਲ ਜਾਓ। ਇਹ ਨੀਤੀ ਹੈ। ਅਗਲੀ ਬੇਨਤੀ ਕਰਦਾ ਤੁਹਾਨੂੰ, ਜ਼ਮੀਨਾਂ ਨਾ ਵੇਚਿਓ ਬਈ, ਚੰਗੀਆਂ ਚਾਹੇ ਮਾੜੀਆਂ। ਆਪਾਂ ਕਹਿ ਦਿੰਦੇ ਆ ਜ਼ਮੀਨਾਂ 'ਚ ਕੱਖ ਨਹੀਂ ਬਚਦਾ ਯਾਰ, ਮੈਂ ਮੰਨਦਾ ਨੀਤੀਆਂ ਮਾੜੀਆਂ ਹੋ ਗਈਆਂ, ਰੇਹਾਂ ਸਪਰੇਆਂ ਮਾੜੀਆਂ, ਬੀਜ ਮਾੜੇ, ਫਸਲਾਂ ਦੇ ਭਾਅ ਨਹੀਂ ਮਿਲਦੇ, ਪਰ ਦੋ ਚੀਜ਼ਾਂ ਦੀ ਕੀਮਤ ਆ ਦੁਨੀਆ ਦੇ ਉੱਤੇ, ਇੱਕ ਉਹ ਧਰਤੀ ਜਿਹੜੀ ਅਨਾਜ ਪੈਦਾ ਕਰਦੀ ਹੈ ਤੇ ਇੱਕ ਸੋਨਾ। ਦੋ ਚੀਜ਼ਾਂ ਦੀ ਕੀਮਤ ਨਾ ਕਦੇ ਘਟੀ ਆ ਦੁਨੀਆ 'ਚ, ਨਾ ਕਦੇ ਘਟਣੀ ਹੈ। ਤੁਸੀਂ ਹੁਣ ਤੱਕ ਇਸੇ ਕਰਕੇ ਵੱਡੇ ਵੱਡੇ ਧਾਰਮੀਆਂ ਦਾ, ਹਮਲਾਵਰਾਂ ਦਾ ਮੂੰਹ ਮੋੜਦੇ ਰਹੇ ਆ, ਕਿਉਂਕਿ ਤੁਹਾਡੇ ਕੋਲੇ ਆਪਣੇ ਖਾਣ ਜੋਗਰੇ ਦਾਣੇ ਹੁੰਦੇ ਸੀ, ਤੁਸੀਂ ਆਪਣੇ ਆਪ ਤੇ ਨਿਰਭਰ ਸੀ, ਤੁਸੀਂ ਜ਼ਮੀਨਾਂ ਦੇ ਧਰਤੀ ਦੇ ਮਾਲਕ ਸੀ।
ਪੂਰੀ ਦੁਨੀਆ ਦੀ ਅੱਖ ਤੁਹਾਡੀ ਜ਼ਮੀਨ ਤੇ ਹੈ, ਕਿਉਂਕਿ ਤੁਹਾਡੇ ਕੋਲੇ ਉਹ ਧਰਤੀ ਹੈ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਹੈ ਦੁਨੀਆ 'ਚ। ਦੁਨੀਆ ਦੀ ਕੋਈ ਧਰਤੀ ਪੰਜਾਹ ਮਣ ਤੋਂ ਵੱਧ ਦਾਣੇ ਨਹੀਂ ਪੈਦਾ ਕਰਦੀ। ਕਦੇ ਛੇ ਮਹੀਨੇ ਬਰਫ਼ ਪੈਂਦੀ ਹੈ, ਕਦੇ ਸੋਕਾ ਮਾਰ ਗਿਆ, ਕਦੇ ਪਾਣੀ ਵੱਧ ਆ ਗਿਆ। ਛੇ ਛੇ ਮਹੀਨੇ ਨਾਰਵੇ ਵਰਗੇ ਦੇਸ਼ਾਂ ਦੇ ਵਿੱਚ ਸੂਰਜ ਨਹੀਂ ਦਿਖਦਾ। ਤੁਹਾਡੇ ਕੋਲ ਛੇ ਰੁੱਤਾਂ ਨੇ, ਭਾਗਾਂ ਵਾਲਿਓ, ਕਰਮਾਂ ਵਾਲਿਓ, ਧਰਤੀ ਤੇ ਪੈਦਾ ਹੋਏ। ਪਰ ਅੱਜ ਕੱਲ੍ਹ ਸਾਡੇ ਦੇਖੋ ਦੇਖ ਰੀਸੋ ਰੀਸ ਆ। ਅਸੀਂ ਨਰਵਾਣੇ ਗਏ, ਕਿਸੇ ਸੇਠ ਨੇ ਉੱਥੇ ਕਿਸੇ ਜ਼ਿਮੀਂਦਾਰ ਤੋਂ ਕਿੱਲਾ ਜ਼ਮੀਨ ਲੈ ਲਈ ਪੰਤਾਲੀ ਲੱਖ ਦੀ। ਉਹ ਖੁੱਲਿਆ ਫੜੇ ਕਹਿੰਦਾ ਮੇਰਾ ਪੰਤਾਲੀ ਲੱਖ ਨੂੰ ਵਿਕ ਗਿਆ। ਉਹ ਤੀਜੇ ਦਿਨ ਡੂਢ ਕਰੋੜ ਨੂੰ ਵਿਕ ਗਿਆ। ਆ ਜਾਓ, ਆ ਜਾਓ ਬੇਬੇ, ਆ ਜਾਓ, ਆ ਜਾਓ, ਆ ਜਾਓ, ਮਾਤਾ ਨਹੀਂ ਹੋਗੇ। ਕੋਈ ਨਹੀਂ ਭਾਈ, ਉਰੇ ਬੈਠੋ, ਹਿਲ ਜੁਲ ਨਾ ਕਰੋ। ਓਏ ਆ ਜਾਓ ਭਾਈ, ਬਾਹਰ ਨੂੰ ਕਿੱਧਰ ਫੇਰ ਗਏ ਆ? ਆ ਜਾਓ, ਆ ਜਾਓ। ਕੋਈ ਨੀ, ਬਹਿ ਜਾਣਗੀਆਂ, ਬਹਿ ਜਾਣਗੀਆਂ, ਬੁੜੀਆਂ ਬਹਿ ਜਾਣਗੀਆਂ। ਚਲੋ ਬਾਈ, ਮੈਨੂੰ ਗੱਲ ਸ਼ੁਰੂ ਕਰ ਦੋ, ਕੋਈ ਗੱਲ ਨਹੀਂ, ਬਹਿ ਜਾਣਗੀਆਂ ਮਾਈਆਂ। ਸੋ ਮੈਂ ਗੱਲ ਕਰ ਰਿਹਾ ਸੀ ਜ਼ਮੀਨਾਂ ਦੀ ਕਿ ਪੂਰੀ ਦੁਨੀਆ ਦੇ ਵਿੱਚ ਦੋ ਚੀਜ਼ਾਂ ਦੇ ਉੱਤੇ ਜੰਗ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ। ਤੀਜੀ ਸੰਸਾਰ ਤੱਕ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਦੁਨੀਆ ਦੇ ਉੱਤੇ ਭੋਜਨ ਦਾ ਵੀ ਕਾਲ ਪੈਣਾ, ਖੜ ਪੈਣੀ ਹੈ ਤੇ ਪਾਣੀ ਵੀ ਮੁੱਕਣਾ। ਤੁਹਾਡੇ ਕੋਲ ਫਿਲਹਾਲ ਦੋਨੇ ਚੀਜ਼ਾਂ ਬਹੁਤ ਜ਼ਿਆਦਾ ਹੈ। ਆਹ ਜ਼ਮੀਨਾਂ ਜਾਇਦਾਦਾਂ ਸਾਡੇ ਪੁਰਖਿਆਂ ਨੇ, ਵੱਡ ਵਡੇਰਿਆਂ ਨੇ ਢਿੱਡ ਪੇਟ ਬੰਨ੍ਹ ਕੇ ਭੁੱਖਾਂ ਤਿਹਾਂ ਕੱਟੀਆਂ, ਫਿੱਟੇ ਛੱਤਰ ਪਾਏ, ਡਾਕੀਆਂ ਦੇ ਲੀੜੇ ਪਾ ਕੇ, ਬੋਤਿਆਂ ਬਲਦਾਂ ਦੇ ਹਲ ਵਾਹ ਕੇ ਜ਼ਮੀਨ ਜਾਇਦਾਦ ਜੋੜੀ ਸੀ। ਅੱਜ ਕੱਲ੍ਹ ਮੁੰਡੇ ਕਹਿੰਦੇ ਆ, ਬਾਪੂ ਕਿੱਲਾ ਅੱਧਾ ਕਿੱਲਾ ਵੇਚ ਦੇ, ਵੱਡਾ ਜੌਂਡੀਅਰ ਲਿਆਉਣਾ, ਸਵਰਾਜ ਲਿਆਉਣਾ, ਅਰਜਨ ਲਿਆਉਣਾ। ਜਿਹੜਾ ਬੰਦਾ ਅੱਜ ਦੇ ਸਮੇਂ ਆਪਣੀ ਜ਼ਮੀਨ ਗਹਿਣੇ ਬੈ ਧਰ ਕੇ ਘਰ ਪਾਉਂਦਾ, ਆਪਣੀ ਜ਼ਮੀਨ ਗਹਿਣੇ ਬੈ ਧਰ ਕੇ ਮਸ਼ੀਨਰੀ ਖਰੀਦਦਾ, ਵੱਡਾ ਟਰੈਕਟਰ ਲੈਂਦਾ, ਕੋਈ ਗੱਡੀ ਲੈਂਦਾ, ਵਿਆਹਾਂ ਤੇ ਭੋਗਾਂ ਤੇ ਖਰਚਾ ਕਰਦਾ, ਉਹਦੇ ਨਾਲ ਦਾ ਮਹਾਂਪੁਰਖ ਬੰਦਾ ਨਹੀਂ।
ਮੈਂ ਬਰਨਾਲੇ ਗਿਆ ਕਿਸੇ ਵਿਆਹ ਤੇ, ਕਈ ਤਰ੍ਹਾਂ ਦਾ ਮੀਟ ਚੱਲੇ, ਮੱਛੀਆਂ, ਦੂਜਾ ਮੀਟ, ਸ਼ਰਾਬਾਂ, ਜਵੰਦੇ ਦਾ ਖਾਣਾ ਲੱਗਿਆ। ਮੈਂ ਮੁੰਡੇ ਦੇ ਪਿਓ ਨੂੰ ਪੁੱਛਿਆ, ਬਾਬਾ ਜੀ ਖਰਚਾ ਕਿੰਨਾ ਆ ਜੂ? ਕਹਿੰਦਾ ਲੱਗੇ ਸੱਤ ਲੱਖ ਰੁਪਈਆ। ਮੈਂ ਕਿਹਾ ਪੰਜਾਂ ਘੰਟਿਆਂ 'ਚ ਦੋ ਕਿੱਲੇ ਫੂਕਤੀ। ਪੰਜ ਘੰਟਿਆਂ ਦਾ ਵਿਆਹ ਹੁੰਦਾ ਪੈਲਸ ਦਾ, ਤੀਹ ਲੱਖ ਰੁਪਏ ਕਿੱਲਾ ਤਕਰੀਬਨ ਦੋ ਕਿੱਲੇ ਹੋ ਗਏ। ਮੈਂ ਕਿਹਾ ਮੇਰੇ ਵਰਗੇ ਨੇ ਇੱਥੋਂ ਜਾ ਕੇ ਗੱਡੀ 'ਚ ਬਹਿ ਕੇ ਕੋਈ ਗੱਲ ਕਹਿਣੀ ਆ, ਵਿਆਹ ਬਹੁਤ ਚੰਗਾ ਸੀ। ਜੇ ਮੇਰੇ ਵਰਗੇ ਨੂੰ ਕੱਲੀ ਚਾਹ ਨਾਲ ਪਕੌੜੇ ਖਵਾ ਕੇ ਤੋਰ ਦਿੰਦਾ ਤਾਂ ਵੱਧ ਤੋਂ ਵੱਧ ਮੈਂ ਇੰਨਾ ਕਹਿਣਾ ਜਿਹੜਾ ਵਿਆਹ ਸੀ। ਅਸੀਂ ਇੰਨੀ ਗੱਲ ਕਹਾਉਣ ਦੇ ਮਾਰੇ ਸਮਾਜ ਦੇ ਵਿੱਚ ਆਪਣਾ ਝੁੱਗਾ ਚੌੜ ਕਰ ਲਈਏ। ਜ਼ਮੀਨ ਦੀ ਗੱਲ ਜਿਹੜੀ ਮੈਂ ਕਰਦਾ ਆ, ਵੱਡੇ ਵੱਡੇ ਹਾਈਵੇ ਨਿਕਲ ਗਏ, ਇਹਨੂੰ ਭਾਰਤਮਾਲਾ ਪ੍ਰੋਜੈਕਟ ਬੋਲਦੇ ਆ। ਮੇਰੇ ਪਿੰਡ ਵਿੱਚ ਦੋ ਸੜਕਾਂ ਨਿਕਲ ਗਈਆਂ, ਚਾਲੀ ਕਰਮਾਂ ਚੌੜੀ, ਸੱਤਰ ਕਰਮਾਂ ਚੌੜੀ, ਪੰਦਰਾਂ ਫੁੱਟ ਉੱਚਾ, ਸੌ ਕਿਲੋਮੀਟਰ ਤੱਕ ਕੋਈ ਕੱਟ ਨਹੀਂ। ਇਹ ਆਪਣੀ ਗੱਲ ਥੋੜੀ ਹੈ। ਇਹ ਇਧਰੋਂ ਜੋੜਦੇ ਵਾਹਗਾ ਬਾਰਡਰ, ਸੈਣੀ ਵਾਲਾ ਬਾਰਡਰ, ਉਧਰੋਂ ਜੋੜਦੇ ਬੰਗਾਲ, ਗੁਜਰਾਤ, ਕਾਂਧਲਾ ਬੰਦਰਗਾਹਾਂ ਦੇ ਨਾਲ। ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣ ਗਈ, ਚੀਨ ਤੋਂ ਲੈ ਕੇ ਯੂਰਪ ਤੱਕ ਰੇਲ ਦੀਆਂ ਲੀਹਾਂ ਵਿਛ ਗਈਆਂ। ਇਹ ਵਪਾਰ ਸੜਕਾਂ ਰਾਹੀਂ ਹੋਣਾ, ਰੇਲਾਂ ਰਾਹੀਂ ਹੋਣਾ। ਜੇ ਪੰਜ ਤੋਂ ਸੱਤ ਸਾਲ ਪੰਜਾਬ ਦੇ ਲੋਕ ਆਪਣੀ ਜ਼ਮੀਨ ਸਾਂਭ ਗਏ, ਪੰਜਾਬ ਪੂਰੀ ਦੁਨੀਆ ਤੇ ਰਾਜ ਕਰੂਗਾ। ਤੇ ਗਿੱਠ ਥਾਂ ਜਿੱਥੇ ਹੋਣਾ ਪੰਜਾਬ ਦੇ ਉੱਤੇ ਕਿਸੇ ਵੀ ਕੀਮਤ ਦੇ ਉੱਤੇ ਆ ਪੰਜਾਂ ਸੱਤਾਂ ਸਾਲਾਂ ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਪੰਜਾਬ 'ਚ ਜ਼ਮੀਨ ਖਰੀਦ ਰਹੀਆਂ ਨੇ। ਬਿਲ ਗੇਟਸ ਵਰਗਿਆਂ ਨੇ ਪੱਚੀ ਪੱਚੀ ਤੀਹ ਤੀਹ ਲੱਖ ਏਕੜ ਪੈਲੀ ਖਰੀਦੀ ਆ ਪੂਰੀ ਦੁਨੀਆ 'ਚ। ਦੁਨੀਆ ਦੇ ਅਮੀਰ ਬੰਦੇ ਆ। ਅੰਬਾਨੀਆਂ ਅਡਾਨੀਆਂ ਨੇ ਕਈ ਲੱਖਾਂ ਏਕੜ ਪੈਲੀ ਖਰੀਦੀ ਆ ਕਾਰਖਾਨੇ ਤੋਂ ਪੈਸੇ ਕੱਢ ਕੇ। ਦੂਰ ਨਾ ਜਾਓ, ਆਪਣੇ ਕੋਲ ਮੰਡੀ ਸੌ ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਖਰੀਦੀ ਹੈ, ਤਿੰਨ ਸਾਲ ਹੋ ਗਏ ਵਿਹਲੀ ਪਈ ਹੈ। ਨਾਲ ਲੱਗਦਾ ਉਹ ਕਿੱਲਾ ਵੇਚਣਾ ਚਾਹੁੰਦਾ ਵੀ ਪੰਜ ਕਰੋੜ ਮੰਗਦਾ, ਉਹ ਸੱਤ ਦਿੰਦੇ ਆ, ਕੋਈ ਦਸ ਮੰਗਦਾ ਉਹ ਬਾਰਾਂ ਦਿੰਦੇ ਆ। ਮੈਂ ਮਲੇਰਕੋਟਲੇ ਗਿਆ, ਪਟਵਾਰ ਯੂਨੀਅਨ ਦਾ ਪ੍ਰਧਾਨ ਮਿਲਿਆ ਮੈਨੂੰ। ਪਟਵਾਰੀਆਂ ਦਾ ਕਹਿੰਦਾ ਲੱਖੇ ਜਿਹੜੀਆਂ ਹੁਣ ਰਜਿਸਟਰੀਆਂ ਹੋ ਗਈਆਂ ਜ਼ਮੀਨਾਂ ਦੀਆਂ, ਉਹ ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਉਹ ਜ਼ਮੀਨਾਂ ਖਰੀਦ ਰਹੀਆਂ ਨੇ ਪੰਜਾਬ। ਉਹ ਕਿਉਂ ਖਰੀਦ ਰਹੇ ਆ ਬਈ? ਕਰੋਨੇ ਵੇਲੇ ਗੱਲ ਸਾਫ਼ ਹੋ ਗਈ ਸੀ, ਪਤਾ ਲੱਗ ਗਈ ਵੀ ਦੁਨੀਆ ਦਾ ਕੁੱਲ ਕਾਰੋਬਾਰ, ਮਸ਼ੀਨਰੀ, ਫੈਕਟਰੀਆਂ, ਕਾਰਖਾਨੇ ਖੜ ਸਕਦੇ ਆ, ਪਰ ਖੇਤੀਬਾੜੀ ਨਹੀਂ ਖੜ ਸਕਦੀ, ਕਿਉਂਕਿ ਢਿੱਡ ਹਰ ਇੱਕ ਦੇ ਲੱਗਿਆ, ਰੋਟੀ ਹਰ ਇੱਕ ਨੇ ਖਾਣੀ ਹੈ ਤੇ ਉਹ ਰੋਟੀ ਉਹ ਅਨਾਜ ਧਰਤੀ ਚੋਂ ਪੈਦਾ ਹੁੰਦਾ। ਤਾਂ ਕਰਕੇ ਇਹਨਾਂ ਜ਼ਮੀਨਾਂ ਦੀ ਕੀਮਤ ਬਹੁਤ ਵੱਡੀ ਹੈ। ਕਿਸੇ ਕੀਮਤ ਤੇ ਵੇਚੋ ਨਾ, ਪੰਜ ਤੋਂ ਸੱਤ ਸਾਲ ਖੜ ਜਾਓ, ਸਿਰਫ ਇੰਨਾ ਟਾਈਮ ਮੰਗਦਾ ਮੈਂ ਲੋਕਾਂ ਨੂੰ। ਦੇਖੋ ਵੀ ਜਿਹਦੇ ਲਾਂਘੇ ਖੁੱਲ ਗਏ, ਸੈਂਟਰ ਹੋਣਾ ਪੰਜਾਬ ਨੇ, ਕੇਂਦਰ ਹੋਣਾ, ਧੁਰਾ ਹੋਣਾ ਪੰਜਾਬ ਨੇ ਇੱਥੋਂ ਵਪਾਰ ਦਾ, ਉਹਦੇ ਤੁਹਾਡੀ ਕੀਮਤ ਪੈਣੀ।